ਲੈ, ਦੀਪ ਨੂੰ ਨਾ ਫੋਨ ਕਰਕੇ ਕਹਿ ਦਾਂ, ਮਾਂ ਕੋਲੇ ਆ ਜੂਗੀ ਚਾਰ ਦਿਨ, ਵੀ ਮੈਨੂੰ ਜਾ ਆਵਾਂ ਮੈਂ। ਲੈ ਮੈਂ ਦੀਪ ਨੂੰ ਫੋਨ ਕਰਕੇ ਦੱਸਦਾ ਹਨਾ, ਆ ਜੂਗੀ ਚਾਰ ਕੁ ਦਿਨ ਮਾਂ ਕੋਲੇ। ਹੈਲੋ।
ਹੈਲੋ।
ਹਾਂ ਦੀਪ।
ਹਾਂ ਭਾਬੀ ਜੀ।
ਮੈਂ ਤੈਨੂੰ ਐਂ ਆਦੀ ਸੀਗੀ, ਮੈਂ ਕਿਹਾ ਮੈਂ ਨਾ ਪਿੰਡ ਜਾਣਾ ਗਾ, ਮੇਰੀ ਮੰਮੀ ਬਿਮਾਰ ਹੋਈ ਪਈ ਆ।
ਅੱਛਾ।
ਤੇ ਤੂੰ ਮਾਂ ਕੋਲੇ ਆ ਜਾਂਦੀ ਚਾਰ ਕੁ ਦਿਨ।
ਕੋਈ ਗੱਲ ਨੀ ਭਾਬੀ, ਮੈਂ ਦੇਖ ਲੈਂਦੀ ਹਾਂ ਘਰੇ ਗੱਲ ਕਰਕੇ ਕੀ ਕਹਿੰਦੇ ਆ।
ਹਾਂ, ਅੱਜ ਹੀ ਆ ਜੀ, ਮੈਂ ਤਾਂ ਫਿਰ ਅੱਜ ਹੀ ਜਾਊਂਗੀ, ਮੈਂ ਤਾਂ ਤਿਆਰ ਐ।
ਅੱਜ ਹੀ?
ਹੋਰ ਸ਼ਾਮ ਤੱਕ ਆ ਜੀ ਤੂੰ।
ਸ਼ਾਮ ਤੱਕ?
ਹਾਂ।
ਠੀਕ ਆ।
ਚੱਲ ਠੀਕ ਹੈ ਫਿਰ, ਮੈਂ ਮਾਂ ਨੂੰ ਦੱਸ ਦਿੰਦੀ ਆ ਵੀ ਮੈਂ ਦੀਪ ਨੂੰ ਫੋਨ।
ਹਾਂ ਹਾਂ, ਮੈਂ ਦੱਸ ਦੂੰਗੀ, ਕੋਈ ਗੱਲ ਨੀ, ਜਾਣਾ ਹੋਇਆ ਨਾ, ਬਾਕੀ ਤਾਂ ਮੁਸ਼ਕਲ ਹੈਗਾ, ਫਿਰ ਦੇਖਦੀ ਆ ਮੈਂ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਦੋ ਕੁ ਦਿਨ ਤਾਂ ਲਾ ਚੱਲ, ਨਾ ਵਾਲੇ ਤਾਂ।
ਆ ਜਵਾਕ ਵੀ ਨਿਆਣੇ ਆ ਨਾ ਮੇਰੇ।
ਚੱਲ ਕੋਈ ਨਹੀਂ, ਪਰ ਛੋਟੇ ਨੂੰ ਨਾਲ ਲੈ ਆਈ।
ਉਹ ਤਾਂ ਫਿਰ ਲੈ ਕੇ ਆਉਣਾ ਪਊਗਾ, ਕੋਈ ਗੱਲ ਨੀ।
ਔਖੀ ਸੌਖੀ ਦੇ ਕਿ ਭੈਣ ਬਣ ਕੇ ਦੋ ਦਿਨ ਆ ਜਾ, ਮੇਰੀ ਮੰਮੀ ਬਾਹਲੀ ਬਿਮਾਰ ਹੋਈ ਪਈ ਹੈ।
ਚੱਲ ਠੀਕ ਆ।
ਹਾਂ ਚੱਲ ਐਂ ਕਰੀ, ਜੇ ਤੂੰ ਅੱਜ ਨਾ ਤੇ ਫਿਰ ਕੱਲ ਸੁਬਾਹ ਤਾਂ ਪੱਕਾ ਹੀ ਆ ਜੀ, ਨਹੀਂ ਸ਼ਾਮ ਤੱਕ ਆ ਜੀ, ਤਾਂ ਟਾਈਮ ਬਹੁਤ ਪਿਆ।
ਠੀਕ ਆ ਠੀਕ, ਮੈਂ ਕੋਸ਼ਿਸ਼ ਪੂਰੀ ਕਰੂੰਗੀ।
ਚੱਲ ਪੂਰੇ ਭਾਵੇਂ ਦੋ ਦਿਨ ਹੀ ਲਾ ਜਾ, ਚੱਲ ਇੱਕ ਅੱਧਾ ਦਿਨ ਮ- ਸਾਰ ਲੂਗੀ ਮਾਂ, ਚਾਚੀ ਤੋਂ ਕਰਵਾ ਲੂਗੀ ਥੋੜਾ ਘਣਾ ਕੋਈ ਹੋਇਆ ਤਾਂ।
ਚੱਲ ਠੀਕ ਆ, ਕੋਈ ਗੱਲ ਨੀ।
ਹਾਂ ਚੱਲ ਠੀਕ ਹੈ ਫਿਰ।
ਚੱਲ।
ਲੈ ਆ ਜਾਊਗੀ, ਚੱਲ ਦੋ ਕੁ ਦਿਨ ਹਨਾ, ਕਹਿ ਤਾਂ ਦਿੱਤਾ, ਕਹਿੰਦੀ ਤਾਂ ਹੈਗੀ ਆ ਵੀ ਮੈਂ ਆ ਜਾਊਂਗੀ। ਚੱਲ ਮੈਂ ਦੱਸਾਂ ਮਾਂ ਨੂੰ ਵੀ ਮੈਂ ਦੀਪ ਨੂੰ ਫੋਨ ਕਰਤਾ, ਆ ਜਾਊਗੀ। ਆ ਲੈ ਬੀਬੀ ਚੀਰਦੇ ਆ। ਹਾਂ।
ਕੱਲ ਕਿਵੇਂ ਮੂੰਹ ਤੇ ਰਹਾਂਗੇ?
ਮੇਰੇ ਨਾ ਮੰਮੀ ਬਿਮਾਰ ਹੋਈ ਪਈ ਹੈਗੀ, ਫੋਨ ਆਇਆ ਸੀ।
ਅੱਛਾ।
ਹਾਂ, ਮੈਂ ਮੈਂ ਕਿਹਾ ਜਾ ਆਉਂਦੀ।
ਠੀਕ ਹੈ। ਤੇ ਫਿਰ ਘਰ ਤੇ ਫਿਰ ਕੋ ਘਰੇ ਕੰਮ ਦਾ ਕਿਵੇਂ ਕਰਨਾ?
ਆ ਮੈਂ ਤੜਕਾ ਲਾ ਦੂੰ। ਘਰੇ ਮੈਂ ਦੀਪ ਨੂੰ ਫੋਨ ਕਰਿਆ।
ਅੱਛਾ।
ਹਾਂ ਹਨਾ, ਲਾ ਜੂਗੀ ਦੋ।
ਦੀਪ ਨੂੰ ਕਾਹਨੂੰ ਔਖੀ ਕਰਨਾ ਤੂੰ, ਉਹ ਜਵਾਕਾਂ ਨੂੰ ਕਿੱਥੇ ਨਾਲ ਉਹ ਕਰੂ।
ਆਏਂ ਤਾਂ ਮੈਨੂੰ ਪਤਾ ਹੈ ਵੀ ਜਵਾਕ ਛੋਟੇ ਐ, ਠੰਡ ਵੀ ਹੋ ਰਹੀ ਹੈ, ਫਿਰ ਮੈਂ ਤਾਂ ਇੱਥੇ ਹੋਣਾ ਨੀ ਇਕੱਲੀ ਤੂੰ ਇੰਨਾ।
ਕੋਈ ਨੀ ਚੱਲ ਤੇ।
ਤੂੰ ਚੱਲ ਜਵਾਕ ਨੂੰ ਲੈ ਕੇ ਬਹਿ ਜਾ ਕਰੀ, ਥੋੜਾ ਘਣਾ ਕਰ ਦਿਆ ਕਰੂ, ਬਾਕੀ ਬਾਹਲਾ ਕੱਪੜੇ ਕੁੱਪੜੇ ਮੈਂ ਆਪੇ ਆ ਕੇ ਧੋ ਲੂੰਗੀ, ਇਹ ਕਰਿਓ ਹੀ ਨਾ, ਪੋਚਾ ਪਾਚਾ ਵੀ ਨਾ ਲਵਾਈ, ਆਪਾਂ ਕਿਹੜਾ ਇੱਥੇ ਮਾਰ ਕੇ ਜੰਨ ਪਾਉਣੀ ਹੈਗੀ, ਘਰੇ ਹੀ ਹੈ।
ਚੱਲ ਕੋਈ ਨੀ, ਆਏ ਤਾਂ ਮੈਂ ਕੰਮ ਤਾਂ ਤੇਰੀ ਚਾਚੀ ਤੋਂ ਕਰਾ ਲੂੰਗੀ, ਕੋਈ ਗੱਲ ਨੀ।
ਚੱਲ ਫੇਰ ਵੀ ਤੇਰੇ ਕੋਲੇ ਰਾਤ ਰੂਤ ਨੂੰ ਔਖਾ ਹੋ ਜਾਂਦਾ ਐਵੇਂ ਲੱਗਦਾ, ਦੋ ਦਿਨ ਲੱਭਾ ਮੈਂ ਦੋ ਹੀ ਲਾ ਜੇ, ਤੈਨੂੰ ਬਹੁਤ ਹੈ।
ਉਹਨੂੰ ਕੁੜੀ ਨੂੰ ਕਾਹਨੂੰ ਔਖੀ ਕਰਨਾ ਸੀ ਵਿਚਾਰੀ ਨੂੰ।
ਮੈਂ ਤਾਂ ਫੋਨ ਕਰਤਾ ਵਾ ਹੁਣ, ਕਹਿ ਤਾ ਉਹਨੂੰ।
ਆ ਜੂਗੀ ਜੇ ਅੱਜ ਸ਼ਾਮ ਤੱਕ ਆ ਜੂਗੀ, ਨਹੀਂ ਫਿਰ ਕੱਲ ਸੁਬਾਹ ਆ ਜੂਗੀ। ਚੰਗਾ, ਹੁਣ ਤੂੰ ਨਾ ਫੋਨ ਫੋਨ ਕਰਵਾ ਕੇ ਮਗਰੋਂ ਕਹਿ ਦੇ ਕਿਤੇ ਵੀ ਨਾ ਆਈ।
ਨਾ ਨਾ, ਮੈਂ ਤਾਂ ਕਾਹਦਾ ਫੋਨ ਕਰਨਾ।
ਤੇਰੇ ਕੋਲੇ ਆ ਜੂਗੀ, ਚੱਲ ਵਧੀਆ।
ਕੋਈ ਨੀ ਕੋਈ ਨੀ, ਮੈਂ ਤਾਂ ਕਾਹਦਾ ਫੋਨ ਕਰਨਾ। ਹਾਲੀ ਪਹਿਲਾਂ ਤਾਂ ਗੱਲ ਨਹੀਂ ਕਰੀ ਮੇਰੀ ਮੰਮੀ ਢਿੱਲੀ ਹੈ।
ਅੱਜ ਫੋਨ ਤਾਂ ਮੰਮੀ ਸਵੇਰੇ ਸਵੇਰੇ ਸੰਦੇਹਾ ਆਇਆ ਤੇ ਊਂ ਤਾਂ ਤਿੰਨ ਚਾਰ ਦਿਨ ਹੋ ਗਏ, ਮੈਨੂੰ ਉਹਦੇ ਵੀ ਦੱਸਿਆ ਸੀ।
ਅੱਛਾ।
ਹਾਂ, ਵੀਰੇ ਨੇ ਵੀ ਮੰਮੀ ਢਿੱਲੀ ਆ, ਤੂੰ ਪਤਾ ਲੈ ਜਾਂਦੀ। ਉਦੋਂ ਮੈਂ ਤੁਹਾਨੂੰ ਹੀ ਨੀ ਦੱਸਿਆ, ਮੈਂ ਕਿਹਾ ਚੱਲ ਜਾ ਆਉਂਗੀ ਦੋ ਚਾਰ ਦਿਨਾਂ ਤੱਕ ਹਨਾ। ਅੱਜ ਫਿਰ ਥੋੜੀ ਜਿਹੀ ਜ਼ਿਆਦਾ ਹੀ ਆ, ਉਹ ਕਹਿੰਦੇ ਹਸਪਤਾਲ ਲੈ ਕੇ ਜਾਂਦੇ ਆ। ਫਿਰ ਮੈਂ ਕਿਹਾ ਚੱਲ ਜਾ ਆਉਂਦੀ ਆ, ਕੀ ਪਤਾ ਲੱਗਦਾ ਹੁੰਦਾ ਹਨਾ।
ਠੀਕ ਠੀਕ ਆ, ਢਿੱਲੇ ਮਿੱਸੇ ਬੰਦੇ ਦਾ ਕੋਈ ਪਤਾ ਤਾਂ ਹੁੰਦਾ ਨਹੀਂ।
ਹੁਣ ਆ ਕਈ ਵਾਰ ਹੁਣ ਤੁਸੀਂ ਹੋ ਜਾਂਦੇ, ਦੇਖ ਆਪਾਂ ਦੀਪ ਨੂੰ ਉਹਦੀ ਸੱਦ ਲੈਂਦੇ ਆ ਵੀ ਕੀ ਪਤਾ ਹਨਾ ਐਵੇਂ।
ਹਾਂ।
ਮੈਨੂੰ ਐ ਰਹਿੰਦਾ ਗਾ ਹਨਾ ਵੀ ਦੀਪ ਆ ਜੇ, ਜਦੋਂ ਤੁਸੀਂ ਢਿੱਲੇ ਹੋ ਜਾਂਦੇ ਹੋ।
ਤੇ ਹੋਰ। ਆਏ ਆ ਪੁੱਤ, ਢਿੱਲੇ ਮਿੱਸੇ ਦਾ ਫਿਰ ਪਤਾ ਨਹੀਂ।
ਮੰਮੀ, ਆ ਸਬਜ਼ੀ ਵਾਲਾ ਆ ਗਿਆ, ਸਬਜ਼ੀ ਲੈਣੀ ਆ ਕੋਈ?
ਸਬਜ਼ੀ ਆਪਣੇ ਕੋਲ ਤਾਂ ਸਬਜ਼ੀ ਪਈ ਆ, ਹੈਗੀ ਆ।
ਮੈਂ ਦੇਖ ਲਾਂ, ਮੈਂ ਜਾਊਂਗੀ ਫਿਰ ਤੁਸੀਂ ਬਾਹਰ ਕਿੱਥੇ ਜਾਊਂਗੀਆਂ?
ਚੱਲ ਕੋਈ ਨੀ, ਵੇਖ ਲਾ ਵੇਖ ਲਾ, ਚੱਲ ਵੇਖ
ਮੈਂ ਦੇਖ ਕੇ ਆਉਣੀ ਆ। ਹੈਂ, ਹਾਂ, ਦੋ ਕੁ ਲੈ ਕੇ ਦੇ ਰੱਖ ਜਾਨੀ ਆ ਮੈਂ।
ਵੇਖ ਲਾ।
ਠੀਕ ਹੈ।
ਪਾਲੀ ਨਾ ਸਬਜ਼ੀ ਲੈ ਲਿਓ।
ਹੂੰ, ਬਾਹਲੀਆਂ ਕਿਹੜੀਆਂ ਲਈਆਂ, ਇੱਕੋ ਹੀ ਲਈ ਆ।
ਤੇ ਫਿਰ ਅਮ, ਸਬਜ਼ੀ ਚੱਲ ਹੋਰ ਬਣਾ ਲੈਂਦੇ ਕੋਈ।
ਆਹ ਗੋਭੀ ਲੈ ਲਈ ਕੱਲੀ, ਦੋ ਪਈਆਂ, ਤਿੰਨ ਹੋ ਗਈਆਂ। ਕਦੇ ਜੇ ਸਰਿਆ ਤਾਂ ਮੂੰਗੀ ਮਾਂਗੀ ਬਣਾ ਲਿਓ।
ਮੂੰਗੀ ਬਣਾ ਲੈਂਦੇ।
ਹੂੰ, ਆਹੀ ਲਈ ਆ ਕੱਲੀ, ਫਿਰ ਇਹ ਬਾਹਲੀਆਂ ਕਰਨ।
ਹੋਰ। ਚੱਲ ਠੀਕ ਹੈ।
ਤੇ ਉਹ ਮੈਂ ਕਰ ਲਾਂ ਤਿਆਰੀ ਫਿਰ?
ਤਿਆਰੀ ਫਿਰ ਵੇਖ ਲਾ ਫਿਰ, ਦੀਪ ਨੂੰ ਵਿਚਾਰੀ ਨੂੰ ਕਾਹਨੂੰ ਉਹਨੂੰ ਅਹ, ਉਹ ਕਰਨਾ ਸੀ, ਔਖੀ ਕਰਨਾ ਸੀ।
ਹੁਣ ਮੈਂ ਤਾਂ ਕਹੇ ਤਾਂ ਆ ਜੂਗੀ, ਕੁਛ ਨੀ ਹੁੰਦਾ।
ਉਹਨੂੰ ਡੀਕ ਲਾ, ਦੀਪ ਨੂੰ ਡੀਕ ਲਾ।
ਆਏ ਤਾਂ ਹਜੇ ਹਾਂ ਹਜੇ ਤਾਂ ਨੀ, ਹੁਣੇ ਤਾਂ ਨੀ ਜਾਂਦੀ, ਹਜੇ ਤਾਂ ਮੈਂ ਕੱਪੜੇ ਕੁਪੜੇ ਪਾਉਣੀ ਆ, ਆਹ ਸਬਜ਼ੀ ਵੀ ਉਹ ਕਰੂੰਗੀ, ਤੜਕਾ ਲਾਉਂਗੀ। ਟਾਈਮ ਤਾਂ ਹਜੇ ਮੈਨੂੰ ਲੱਗ ਜੂਗਾ, ਮਿਲ ਕੇ ਜਾਊਂਗੀ ਉਹਨੂੰ।
ਵੇਖ ਲਾ,
ਚੱਲ ਮੈਂ ਫਿਰ ਕਰ ਲੈਣੀ ਤਿਆਰੀ ਹੈ।
ਤੇਰੀ ਮਰਜ਼ੀ ਹੈ। ਠੀਕ ਹੈ।
ਆਹ ਜੇ ਨਾ ਕਰ ਮਾਂ ਬਣ ਕੇ, ਹੁਣ ਮੈਨੂੰ ਬਾਗ ਜਾਣ ਦੇ। ਮੈਂ ਪਹਿਲਾਂ ਬਾਹਲਾ ਜਮਾ ਨੀ ਕਿਹਾ, ਜਦੋਂ ਮੈਨੂੰ ਦੋ ਕੁ ਵਾਰੀ ਪਹਿਲਾਂ ਫੋਨ ਆਇਆ, ਮੈਂ ਤੁਹਾਨੂੰ ਦੱਸਿਆ ਹੀ ਨੀ ਗੇ ਵੀ ਚੱਲ ਥੋੜਾ ਘਣਾ ਢਿੱਲਾ ਮਿੱਸਾ ਤਾਂ ਰਹਿੰਦਾ ਹੀ ਆ ਨਾ। ਫਿਰ ਹੁਣ ਜ਼ਿਆਦਾ ਹੀ ਹੈਗੀ ਮੰਮੀ ਮੇਰੀ।
ਐ ਤਾਂ ਹੁਣ ਮੈਂ ਵੀ ਢਿੱਲੀ ਹੋ ਜਾਂਦੀ ਹੁੰਦੀ ਆ ਫਿਰ।
ਫਿਰ ਆਪਾਂ ਦੀਪ ਨੂੰ ਉਹਦੀ ਬੁਲਾ ਲੈਨੇ ਜਦੋਂ ਤੁਸੀਂ ਢਿੱਲੇ ਹੁੰਨੇ ਹੋਗੇ, ਮੈਂ ਤਾਂ ਐ ਕਰਦੀ ਨੀ ਕਿ ਵੀ ਬੁਲਾ ਲਓ।
ਚੱਲ ਹੁਣ ਤਾਂ ਮਾਵਾਂ ਨਾਲ ਹੀ ਪੇਕੇ ਹੁੰਦੇ ਆ।
ਹਾਂ, ਇਹ ਤਾਂ ਤੁਹਾਨੂੰ ਤੁਸੀਂ ਸਮਝਦੇ ਹੋ ਨਾ, ਜਦੋਂ ਤੁਸੀਂ ਮਾੜੇ ਮੋਟੇ ਢਿੱਲੇ ਮਿੱਸੇ ਹੁੰਦੇ, ਦੇਖ ਮੈਂ ਉਹਦੀ ਬੁਲਾ ਲੈਨੀ ਆ ਵੀ ਦੀਪ ਨੂੰ ਬੁਲਾ ਲਓ ਹਨਾ।
ਹਾਂ।
ਇੱਥੇ ਮਾਂ ਕੁਛ ਨੀ ਪਿਆ ਗਾ, ਆਹ ਮਿਲਣ ਮਿਲਾਉਣੀ ਆ ਹਨਾ, ਤੇ ਜਿੰਨਾ ਚਿਰ ਮਾਵਾਂ ਹੁੰਦੀਆਂ ਉਹਨਾਂ ਚਿਰ ਹੀ ਆ।
ਹਾਂ।
ਚਲੋ ਆ ਮੈਂ ਧਰ ਦਿੰਨੀ ਆ ਤੇ ਤੁਸੀਂ ਆ ਕੱਟ ਦਿਓ, ਠੀਕ ਹੈ?
ਚੱਲ ਠੀਕ ਹੈ ਭਾਲੀ।
ਠੀਕ ਹੈ।
ਮੈਂ ਕਾਹਲੀ ਕਾਹਲੀ ਆ ਗਈ। ਜਵਾਕਾਂ ਨੂੰ ਛੁੱਟੀ ਨਹੀਂ ਸੀ ਮਿਲੀ। ਸਕੂਲ ਗਏ ਹੋਏ ਸੀਗੇ ਉਹ। ਭਾਬੀ ਜੀ ਸੀ। ਹੋਰ ਠੀਕ ਠਾਕ? ਵਧੀਆ ਵਧੀਆ, ਬੱਚੇ ਠੰਡ ਤੋਂ ਗੋਭੀ ਚੀਰੀ ਜਾਂਦੇ ਆ। ਮੈਨੂੰ ਪਤਾ ਮੈਨੂੰ ਇੰਨੀ ਕੁ ਪਸੰਦ ਆ ਗੋਭੀ ਹੈ ਨਾ, ਗੋਭੀ ਚੀਰੀ ਜਾਂਦੇ ਆ।
ਭਾਬੀ ਨੇ ਮੈਨੂੰ ਫੋਨ ਕਰਿਆ ਤੇ ਫਿਰ ਮੈਂ ਛੇਤੀ ਆ ਗਈ, ਮੈਂ ਕਿਹਾ ਚੱਲ ਮੈਂ ਜਾ ਆਵਾਂ, ਪਤਾ ਨੀ ਕੀ ਕੰਮ ਆ।
ਠੀਕ ਹੈ।
ਪ੍ਰਦੀਪ ਠੀਕ ਹੈ ਬਈ?
ਹਾਂ ਹਾਂ ਭਾਬੀ ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਹਾਂ ਵਧੀਆ। ਮੈਂ ਤਾਂ ਆਖਿਆ ਸ਼ਾਮ ਤੱਕ ਆਉਂਗੀ, ਚਲ ਟਾਈਮ ਨਾਲ ਹੀ ਆ ਗਈ ਹਨਾ। ਤੇ ਜਵਾਕ ਕੋਈ ਲੈ ਕੇ ਨਹੀਂ ਆਈ ਨਾਲ?
ਹੋਰ ਮੈਂ ਕੱਲ ਹੀ ਸਕੂਲ ਗਏ ਵੀ ਸੀ ਜਵਾਕ ਸਾਰੇ।
ਤੇ ਫਿਰ ਹੁਣ ਮਗਰੋਂ ਕਿਵੇਂ ਕਰਨਗੇ?
ਉਹ ਕੋਈ ਗੱਲ ਨੀ ਹੈਗੀ ਆ, ਮੇਰੀ ਸੱਸ ਆਪੇ ਸਾਂਭ ਲੂਗੀ।
ਛੋਟਾ ਛੋਟਾ ਸੀਗਾ, ਕਿਤੇ ਤੰਗ ਨਾ ਕਰੇ ਮਗਰੋਂ।
ਉਹ ਕੋਈ ਨੀ, ਨਹੀਂ ਕਰਦਾ ਨਹੀਂ ਕਰਦਾ।
ਇੱਥੇ ਮੰਮੀ ਲਈ ਬੈਠੇ ਰਹਿੰਦੇ, ਉਹਨੂੰ ਨਾਲ ਹੀ ਲਿਆਉਂਦੀ ਛੋਟੇ ਨੂੰ, ਛੁੱਟੀ ਦਵਾ ਲਿਆਉਂਦੀ।
ਪਹਿਲਾਂ ਤੁਸੀਂ ਅੱਗ ਮਚਾ ਰੱਖੀ, ਛੇਤੀ ਆ ਜਾ।
ਫਿਰ ਉਹ ਮੈਂ ਮੈਨੂੰ ਮੰਮੀ ਨੂੰ ਵੀ ਮੈਂ ਤਾਂ ਮਗਰੋਂ ਦੱਸਿਆ, ਮੈਂ ਤਾਂ ਤੁਹਾਨੂੰ ਕੱਲੇ ਪਹਿਲਾਂ ਕੱਲੀ ਨਹੀਂ ਫੋਨ ਕਰਤਾ, ਮੈਂ ਤਾਂ ਤੇਰੇ ਵੀਰੇ ਨੂੰ ਵੀ ਨਹੀਂ ਦੱਸਿਆ ਸੀਗਾ ਵੀ ਤੈਨੂੰ ਫੋਨ ਕਰਤਾ, ਉਹਨੂੰ ਪੁੱਛਿਆ ਹੀ ਨਹੀਂ।
ਅੱਛਾ ਅੱਛਾ
ਮੈਨੂੰ ਇਹਨਾਂ ਦੀ ਚਿੰਤਾ ਹੋ ਜਾਂਦੀ ਹੈ ਮਗਰੋਂ, ਮੈਨੂੰ ਪਤਾ ਹੈਗਾ ਠੰਡ ਹੈਗੀ ਹੈ, ਕੱਲਿਆਂ ਤੋਂ ਕੰਮ ਨਹੀਂ ਹੁੰਦਾ।
ਠੀਕ ਹੈ, ਬਹਿ ਜਾ ਭਾਬੀ।
ਤੁਸੀਂ ਵੀ ਨਾ ਕੋਈ ਨੀ, ਮੈਂ ਬਹਿ ਜਾਣਾ, ਮੈਂ ਚਾਹ ਬਣਾਉਣੀ ਹੈ, ਤੁਸੀਂ ਵੀ ਮੇਨ ਮੇਨ ਕੰਮ ਹੀ ਕਰਿਓ ਮੇਰੇ ਮਗਰੋਂ, ਚੰਗਾ? ਇਹ ਬਾਹਲਾ ਨਾ ਕਰੀ ਵੀ ਕੱਪੜੇ ਕੁੱਪੜੇ ਨਾ ਧੋਈ, ਮੈਂ ਕੇਰਾ ਸਾਰੇ ਧੋਤੇ ਵੇ ਆ, ਕੱਲ ਹੀ ਧੋਤੇ ਸੀ।
ਮੈਨੂੰ ਪਤਾ, ਮੈਂ ਇੱਥੋਂ ਹੀ ਗਈ ਆ, ਠੀਕ ਹੈ ਨਾ, ਮੈਨੂੰ ਪਤਾ ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕਰਨਾ।
ਹਾਂ ਬਸ ਮੇਨ ਕਰ ਲਿਓ ਵੀ ਜਿਹੜਾ ਜਿਵੇਂ ਰੋਟੀ ਸਬਜ਼ੀ ਬਣਾਉਣੀ, ਬਸ ਇੰਨਾ ਕੀ ਬਹੁਤ ਹੈਗਾ ਮੈਨੂੰ ਤਾਂ, ਆ ਕੇ ਮੈਂ ਸਾਰਾ ਕਰ ਲੂੰਗੀ ਆਪੇ।
ਨਹੀਂ ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗੀ।
ਹਾਂ ਮੈਂ ਚੱਲ ਚਾਹ ਬਣਾਉਣੀ ਹੈ, ਚੰਗਾ।
ਬਣਾ ਲਾ ਬਣਾ ਲਾ। ਤੇ ਮੰਮੀ ਉਹ ਮਾਸੀ ਨੂੰ ਕੀ ਹੋ ਗਿਆ ਸੀ, ਕੀ ਗੱਲਬਾਤ ਹੋ ਗਈ?
ਉਹ ਪਤਾ ਨੀ ਆਂਹਦੀ ਢਿੱਲੀ ਹੈ ਕਿ ਵੀ ਜਾਣਾ ਹੈ, ਕਹਿੰਦੀ ਸੀ ਵੀ ਜ਼ਿਆਦਾ ਢਿੱਲੀ ਹੈ, ਤੈਨੂੰ ਪਤਾ ਹੀ ਹੈ ਫਿਰ ਆਖੇਂਗੇ ਇਹਦੀ ਪਤਾ ਨੀ ਕੰਮਾਂ ਦੇ ਬਹਾਨੇ ਬਹਾਨੇ ਹੈਗੇ ਹੈਂ।
ਹਾਂ।
ਉਹ ਤੈਨੂੰ ਤੇਰੀ ਸੱਸ ਤਾਂ ਨੀ ਤੈਨੂੰ ਤੰਗ ਕਰਦੀ?
ਨਾ ਨਾ, ਮੈਨੂੰ ਤਾਂ ਕੀ ਕਹਿਣਾ, ਬਸ ਇੰਨਾ ਹੀ ਆ ਜਿਹੜਾ ਫੋਨ ਕੀਤਾ ਸੀ ਉਹਨੂੰ ਮੈਂ ਪੁੱਛਿਆ, ਉਹ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਜਿਹੀਆਂ ਕਰਦੀ ਸੀਗੀ ਵੀ ਚੱਲੀ ਆ ਹੁਣ ਜਵਾਕ ਕੌਣ ਸਾਂਭੂ ਆਏ ਜਾਉ, ਮੈਂ ਇਹਦੇ ਸਾਹਮਣੇ ਤਾਂ ਫਿਰ ਕਹਿਣਾ ਹੀ ਆ ਹਨਾ ਵੀ ਚੱਲ ਕੋਈ ਨੀ ਸਾਂਭ ਲੂਗੀ ਉਹ।
ਹੂੰ ਹੂੰ ਹਾਂ ਠੀਕ। ਫਿਰ ਆਖੇਂਗੇ ਇਹਦੀ ਸੱਸਾਂ ਤਾਂ ਸੱਸਾਂ ਤਾਂ ਅਗਲਾ ਕਹਿੰਦਾ ਹੀ ਹੈ ਸੱਸਾਂ ਭੈੜੀਆਂ, ਤੇ ਫਿਰ ਨੂੰਹਾਂ ਜੇ ਧੀਆਂ ਬਣ ਜਾਣ ਤਾਂ ਫਿਰ ਘਾਟੇ ਕਾਹਦੇ ਐ ਹੈਂ।
ਹਾਂ ਤੇ ਫਿਰ ਤੂੰ ਭਾਬੀ ਨਾਲ ਕਾਹਤੋਂ ਲੜਦੀ ਹੁੰਨੀ ਆ?
ਭਾਬੀ ਨਾਲ ਭਾਬੀ ਨਾਲ ਮੈਂ ਕਿਸੇ ਗੱਲ ਤੇ ਲੜਦੀ ਹੁੰਦੀ ਆ, ਐ ਨਹੀਂ ਲੜਦੀ। ਜਦੋਂ ਕੋਈ ਉਨੀ ਨੇਕੀ ਹੋ ਜਾਂਦੀ ਮਾੜੀ ਮੋਟੀ, ਉਦੋਂ ਬਸ ਮਾੜੀ ਮੋਟੀ ਤੂੰ ਮੈਂ ਮੈਂ ਹੋ ਜਾਂਦੀ ਹੈ।
ਉਂਝ ਤਾਂ ਨਹੀਂ ਕਰਦੀ ਮੇਰੀ ਸੱਸ, ਬਸ ਇੰਨੀ ਆਹ ਗੱਲ ਤੋਂ ਜ਼ਿਆਦਾ ਭੜਕ ਗਈ ਸੀ, ਕਹਿੰਦੀ ਚੱਲੀ ਆ ਹੁਣੇ ਐਟ ਏ ਟਾਈਮ ਹੀ ਜਵਾਕਾਂ ਨੂੰ ਛੱਡ ਕੇ।
ਹਾਂ ਹਾਂ ਤੇ ਹੁਣ ਫਿਰ ਪਾਲੀ ਵੀ ਆਂਹਦੀ ਮੈਂ ਜਾਣਾ, ਇਸੇ ਵਕਤ ਹੀ ਜਾਣਾ ਫਿਰ ਹੈਂ। ਤੇ ਹਾਂ ਤੇ ਤਾਂ ਹੀ ਫਿਰ ਇਸੇ ਕਰਕੇ ਫਿਰ ਹੁਣ ਗਈ ਆ ਆਪਦੀ ਮਾਂ ਦਾ ਪਤਾ ਲੈਣ ਹੈਂ।
ਫਿਰ ਮੈਂ ਤਾਂਹੀਓ ਆ ਗਈ, ਮੈਂ ਕਿਹਾ ਚੱਲ ਦੋ ਦਿਨ ਜਾ ਆਊਂਗੀ ਮੈਂ। ਹਾਂ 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 ਹਾਂ
ਤੈਨੂੰ ਸਮਾਂ ਇਵੇਂ ਤੰਗ ਕਰਿਆ ਨਹੀਂ ਵੀ ਤੇਰੀ ਸੱਸ ਨਾ ਤੈਨੂੰ ਤੰਗ ਕਰੇ।
ਹਾਂ ਹਾਂ ਚੱਲ ਕੋਈ ਗੱਲ ਨੀ।
ਮਗਰੋਂ ਮਗਰੋਂ ਇਹ ਬੱਚੇ ਵੀ ਛੱਡੇ ਵੇ ਆ ਹੈਂ।
ਹਾਂ ਹਾਂ ਤੇ ਲੈ ਕੋਈ ਨੀ, ਤੂੰ ਛੱਡ ਉਰੇ, ਮੈਂ ਚੀਰਦੀ ਆ, ਛੱਡ ਤੂੰ ਬਹਿ ਜਾ, ਤੈਨੂੰ ਫੜਾ ਰੱਖਿਆ ਸਬਜ਼ੀ ਨੂੰ, ਉਰੇ ਕਰ,
ਆਹ ਕੋਈ ਨੀ ਕੋਈ ਨੀ ਕੋਈ ਨੀ, ਕੱਟ ਲਓ ਕੱਟ ਲਓ ਕੋਈ ਨੀ।
ਹਲੋ ਦੀਪ ਚਾਹ।
ਕੋਈ ਗੱਲ ਨੀ ਪੀ ਲੈਂਦੇ। ਅੱਛਾ ਹੋਰ ਭਾਬੀ ਕਿਵੇਂ ਮੰਮੀ ਤੁਹਾਡੀ?
ਹਸਪਤਾਲ ਚ ਕਹਿੰਦਾ ਸੀ ਵੀਰਾ ਉਦੋਂ ਮੈਂ ਲੈ ਕੇ ਜਾਣਾ ਵੀ ਤੂੰ ਉੱਥੇ ਹੀ ਆ ਜੀ।
ਅੱਛਾ ਨਹੀਂ ਉਂਝ ਤਾਂ ਕਹਿਣ ਨੂੰ ਮੇਰੀ ਮੰਮੀ ਬਿਮਾਰ ਆ ਤੇ ਮੂੰਹ ਤੂੰ ਚੌਵੀ ਘੰਟੇ ਮਾਰੀ ਜਾਂਦੀ ਰਹਿੰਦੀ ਆ ਹੈ।
ਹਾਂ ਤਾਂ ਫਿਰ ਮਾਂ ਖਾ ਲਈ ਤੋੜ ਕੇ, ਐ ਤਾਂ ਫਿਰ
ਲੈ ਉਂਝ ਸਾਡੀ ਮਾਂ ਬਿਮਾਰ ਐ, ਖਾਣ ਪੀਣ ਨੂੰ ਖੁੱਲਾ।
ਤਿੰਨ ਚਾਰ ਦਿਨ ਹੋ ਗਏ, ਮੈਨੂੰ ਪਹਿਲਾਂ ਵੀ ਫੋਨ ਆਇਆ ਸੀ, ਮੈਂ ਤਾਂ ਗੱਲ ਨਹੀਂ ਕਰੀ ਗੀ ਇਹਨਾਂ ਕੋਲੇ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਪਤਾ ਲਿਆਉਂਗੀ ਦੋ ਚਾਰ ਦਿਨਾਂ ਤੱਕ। ਮੈਂ ਤੇਰੇ ਵੀਰੇ ਨੂੰ ਵੀ ਨਹੀਂ ਦੱਸਿਆ ਤੁਹਾਡੇ ਦਾ।
ਆ ਲੈ ਫੜ ਚੀਰਤੀ ਸਬਜ਼ੀ ਤੇ ਆ ਪਰੇ ਸਿੱਟ ਦੇ। ਆ ਲੈ, ਆ ਹੋ ਜਾ ਤਿਆਰ ਆਪਦਾ ਜਾਵੜਾ।
ਤੜਕਾ ਲਾ ਦਿੰਦੀ ਹਾਂ। ਚਾਹ ਪੀ ਲਓ।
ਚੱਕ ਲੈ ਮੰਮੀ, ਚਾਹ ਚੱਕ ਲੈ। ਦੇਖ ਲੈ ਮੰਮੀ, ਆ ਵੇਖੀ ਕੱਲੀ ਚਾਹ ਲਿਆ ਕੇ ਧਰਤੀ, ਇਹਨੂੰ ਆਈ ਨਹੀਂ ਪਤਾ ਵੀ ਕੁਛ ਖਾਣ ਨੂੰ ਲਿਆਵੇ।
ਚੱਲ ਕੋਈ ਨੀ, ਤੂੰ ਚੱਕ ਲਿਆ ਖਾਣਾ ਤਾਂ ਕੁਛ।
ਹੁਣ ਮੈਨੂੰ ਅਗਲੇ ਹੱਥ ਲਾਉਣ ਦਿੰਦੀ ਆ?
ਕੋਈ ਨੀ,
ਮੈਂ ਬੈਠੀ ਆ ਜਦੋਂ ਹੈਂ।
ਉਹਨੂੰ ਆਪ ਨੂੰ ਨੀ ਪਤਾ, ਨਿਆਣੀ ਆ ਉਹ।
ਮਾਵਾਂ ਮਾਵਾਂ ਧੀਆਂ ਦਾ ਤਾਂ ਇੱਕ ਗੱਲ ਹੁੰਦੀ ਹੈ।
ਇੱਕ ਗੱਲ ਹੁੰਦੀ ਹੈਗੀ ਹੋਰ ਕੁਛ।
ਹੈਂ, ਤੇ ਕੋਈ ਨੀ, ਤੂੰ ਨੇ ਚੱਕ ਲਿਆ।
ਕਹਿ ਕੇ ਮੰਗਵਾ, ਬਾਜ ਮਾਰ ਉਹਨੂੰ, ਕਹਿ ਲੈ ਕੇ ਆ ਖਾਣ ਨੂੰ ਕੁਛ, ਤੜਕੇ ਦਾ ਕੁਛ ਨੀ ਖਾਧਾ।
ਪਾਲੀ, ਪਾਲੀ, ਲਿਆ ਆਪਣਾ ਖਾਣ ਨੂੰ ਕੁਛ, ਚਾਹ ਨਾਲ ਉਹ ਰੱਖਣਾ ਸੀ। ਹੋਰ ਚਾਹ ਨਾਲ ਕੁਛ ਨੀ ਰੱਖਿਆ ਵਿਚਾਰੀ ਪਤਾ ਨੀ ਕਿਵੇਂ ਉੱਥੋਂ ਉਵੇਂ ਤੁਰ ਪਈ ਹੋਣੀ ਆ।
ਘੰਟੇ ਬਾਅਦ ਪਹਿਲਾਂ ਚਾਹ ਆਈ ਹੈ, ਘੰਟੇ ਬਾਅਦ ਹੁਣ ਖਾਣ ਨੂੰ ਲਿਆਂਦਾ ਕੁਛ।
ਮੇਰੇ ਤਾਂ ਨਾ ਉਹ ਦਿਮਾਗ ਜਿਹਾ ਹੀ ਨਹੀਂ ਗਾ, ਹੋਰ ਹੀ ਹੋਇਆ ਪਿਆ।
ਕੋਈ ਨੀ ਇਹਦੇ।
ਇਹ ਦੱਸ ਮੰਮੀ, ਜਦੋਂ ਆਪ ਮੂੰਹ ਮਾਰਦੀ ਰਹਿੰਦੀ ਹੈ ਚੌਵੀ ਘੰਟੇ।
ਚਲ
ਹੁਣ ਤਾਂ ਕੀ ਖਾ ਲਿਆ, ਗੋਭੀ ਦਾ ਫੁੱਲ ਸੀਗਾ, ਕੋ ਤੋੜ ਕੇ ਖਾਧਾ।
ਚਲ
ਚੱਲ ਠੀਕ ਆ, ਕੋਈ ਨੀ, ਕਰ ਲੈ ਕੰਮ ਆਪਦਾ, ਤਿਆਰ ਹੋ ਜਾ, ਜਾ ਮਿੰਟ ਮਾਰ।
ਮੇਰੇ ਕੱਪੜੇ ਤਾਂ ਪਾਏ ਪਏ ਆ, ਮੈਂ ਤਾਂ ਤਿਆਰ ਹੀ ਹੈਗੀ, ਉਹ ਲਾ ਦਾਂ ਰੋਟੀਆਂ ਲਾ ਦਾਂ ਤੁਹਾਨੂੰ।
ਚੱਲ ਠੀਕ ਆ, ਕੋਈ ਮੈਂ ਆਪੇ ਲਾ ਲੂੰਗੀ, ਤੂੰ ਜਾ।
ਆ
ਨਹੀਂ ਹਜੇ ਤਾਂ ਤੇਰਾ ਵੀਰਾ ਆਊਗਾ, ਉਹ ਮੈਨੂੰ ਛੱਡ ਆਊਗਾ।
ਚੱਲ ਚੰਗਾ, ਬਣਾ ਲੈ ਫਿਰ ਚਾਰ ਰੋਟੀਆਂ, ਜਾ ਬਣਾ ਲੈ।
ਹਾਂ, ਕਿਹਾ ਉਹਨੂੰ ਮੈਂ ਕਹਿੰਦਾ।
ਕੋਈ ਨੀ, ਰੋਟੀ ਤਾਂ ਆਪਾਂ ਬਣਾ ਲਾਂਗੇ।
ਤੁਸੀਂ ਪੀ ਲੈ ਚਾਹ।
ਚੱਲ ਬਸ ਮੈਂ ਤਾਂ ਪੀ ਲਈ, ਪੀ ਲਈ ਹਾਂ।
ਅੱਛਾ, ਬੜਾ ਟਾਈਮ ਲਾਉਂਦੀ ਹੈ ਕੰਮ ਕਰਨ ਲੱਗੀ।
ਕੰਮ ਜਿੱਲਾ ਵਾਲਾ ਕਰਦੀ ਹੈ।
ਹੋਰ ਚੱਲ ਮੈਂ ਕਰਾਉਣੀ ਉਹਦੇ ਨਾਲ, ਚੰਗਾ।
ਐ ਨੀ।
ਕੀ ਕਰਦੀ ਆ, ਮੈਂ ਲੈ ਕੇ ਜਾਂਦੀ, ਕੋਈ ਨੀ, ਦੇਖਦੀ ਆ ਕੀ ਕਰਦੀ ਆ।
ਹਾਂ, ਬਾਹਲਾ ਜਿੱਲਾ ਕੰਮ ਕਰਦੀ ਹੈ।
ਤੇ ਕੀ ਗੱਲ ਭਾਬੀ, ਐਡਾ ਬੈਗ ਭਰ ਲਿਆ?
ਦੋ ਤਿੰਨ ਸੂਟ ਆ, ਸ਼ਾਲ ਆ ਵਿੱਚ ਇੱਕ ਕੋਟੀ ਆ, ਉਹੀ ਬੈਗ ਫੁੱਲਿਆ ਫੁੱਲਿਆ ਹੋ ਗਿਆ।
ਆ ਦੋ ਤਿੰਨ ਸੂਟ ਲੱਗਦੇ ਆ, ਦੇਖੀ ਇੰਨਾ ਭਾਰ ਆ ਮੰਮੀ, ਦੇਖ ਪਤਾ ਨੀ ਕੀ ਕੀ ਕੁਛ ਪਾਇਆ ਇਹਨੇ।
ਹੋਰ
ਤੇ ਵਿੱਚ ਸੂਟ ਪਾ ਲਏ ਹੋਣਗੇ ਆਪਦੇ ਕੋਈ ਦੋ ਚਾਰ, ਬੈਗ ਬੈਗ ਭਰ ਲਏ।
ਤੇ ਇੰਨਾ ਭਾਰੀ ਥੋੜੀ ਹੁੰਦਾ।
ਤੇ ਫਿਰ ਕੋਟੀ ਸ਼ਾਲ ਹੈ, ਹੁਣ ਸਰਦੀ ਦੇ ਕੱਪੜੇ ਹੋ ਗਏ, ਦੋ ਸੂਟ ਨੇਗੇ, ਕੋਟੀ ਆ, ਸ਼ਾਲ ਹੈ।
ਦੇਖ ਲੋ, ਕੋਟੀ ਪਾਈ ਨੀ, ਬੈਗ 'ਚ ਪਾ ਲਈ ਲੈ।
ਫਿਰ ਬੈਗ 'ਚ ਪਾ ਲਏ ਹੁਣ ਦੁਪਹਿਰ ਧੁੱਪ ਹੈ, ਮੈਂ ਕਿਹਾ ਚੱਲ ਸਟੋਲ ਲੈ ਜਾਨੀ।
ਹਾਂ,
ਸ਼ਾਮ ਦਾ ਟਾਈਮ ਹੋਇਆ ਪਿਆ, ਮੈਨੂੰ ਤਾਂ ਛੇਤੀ ਅੱਗ ਮਚਾਦੀ, ਛੇਤੀ ਆ ਜਾ, ਛੇਤੀ ਆ ਜਾ।
ਫਿਰ ਤੂੰ ਵੇਖ ਲੈ ਹੌਲੀ ਹੌਲੀ ਕਿੰਨਾ ਟਾਈਮ ਲੱਗ ਗਿਆ।
ਤੇ ਫਿਰ ਹੁਣ ਫਿਰ ਕੱਲੀ ਜਾਊਗੀ?
ਕੱਲੀ ਕਿੱਥੇ ਜਾਊ, ਵੀਰਾ ਜਾਊਗਾ ਛੱਡਣ।
ਉਹ ਜੋ ਨਾ ਆਇਆ ਹੁਣ ਟਾਈਮ ਲਾਈ ਜਾਂਦਾ।
ਕੋਈ ਗੱਲ ਨੀ, ਹੁਣ ਆ ਜਾਂਦਾਗਾ।
ਹੁਣ ਮੈਂ ਫੇਰ ਉਹਦੇ ਆਏ ਤੇ ਜਾਵਾਂ, ਤੁਰੀ ਜਾਂਦੀ ਮੈਂ ਅੱਡੇ ਤੇ।
ਕੋਈ ਨੀ ਕੋਈ ਨੀ ਕੋਈ ਨੀ, ਆ ਜਾਊਗਾ ਵੀਰਾ, ਫਿਰ ਛੱਡ ਆਊਗਾ ਤੈਨੂੰ।
ਦੇਖ ਲਾ ਮੰਮੀ, ਬੈਗ ਤਾਂ ਦੇਖ ਭਰਿਆ।
ਆਹ ਹੋਰ ਸੂਟਾਂ ਮੈਂ ਤਾਂ ਹੁਣ ਮੈਂ ਤਾਂ ਵੇਹਨੀ ਐ।
ਤੇ ਦੇਖਦੀ ਕਿਉਂ ਨਹੀਂ ਹੁੰਦੀ ਗੀ? ਓਏ ਡੁੰਨ ਜਿਹਾ ਬਣ ਕੇ ਬੈਠੀ ਰਹਿੰਦੀ ਆ, ਵੇਖ ਵੀ ਲਿਆ ਕਰ ਕੀ ਕੁਛ ਕਰਦੀ ਆ।
ਹਾਂ, ਡੁੰਨ ਕਰਕੇ ਡੁੰਨ ਕੋ ਐਵੇਂ ਲੀੜਿਆਂ ਦਾ ਬੈਗ ਭਰ ਕੇ ਤੇ ਹੁਣ ਆਦੀ ਮੈਂ ਜਾਣਾ ਆਪਦੀ ਮਾਂ ਦਾ ਪਤਾ ਲੈਣ ਹੈ, ਤੇ ਹੁਣ ਬੈਗ ਸੂਟਾਂ ਦਾ ਭਰ ਲਿਆ ਤੇ ਹੁਣ ਤੈਨੂੰ ਪਤਾ ਹੀ ਹੈ, ਨਾਲੇ ਤਾਂ ਤੈਨੂੰ ਤੰਗ ਔਖਾ ਕਰਦੀ ਹੈ, ਨਾਲੇ ਮੈਨੂੰ ਔਖਾ ਕਰਦੀ ਹੈ।
ਆ ਦੇਖ ਲੈ, ਮੈਨੂੰ ਫੋਨ ਕਰਿਆ ਛੇਤੀ ਛੇਤੀ ਆ ਜਾ, ਮੈਂ ਕਿਹੜਾ ਕੱਪੜੇ ਲੈ ਕੇ ਆਈ ਆ,
ਹਾਂ ਤੂੰ ਹਾਂ ਤੂੰ ਕਿ ਛੇਤੀ ਛੇਤੀ ਆ ਜਾ।
ਨਹੀਂ ਤਾਂ ਮੈਂ ਵੀ ਬੈਗ ਭਰ ਲਿਆਉਂਦੀ।
ਹਾਂ ਹੈਂ,
ਤੇ ਉਹ ਵੀਰੇ ਨੂੰ ਬੁਲਾਉਣੀ ਆ ਫੋਨ ਕਰਕੇ।
ਬੁਲਾ ਲਾ।
ਹਾਂ,
ਸਵੇਰ ਦੇ ਪਾ ਕੇ ਰੱਖਿਆ ਜਦੋਂ ਦਾ ਫੋਨ ਆਇਆ ਕੱਪੜੇ ਮੈਂ ਐ ਨਹੀਂ ਕੋਈ ਹੁਣ ਮੈਂ ਜੇ ਤੁਸੀਂ ਨਹੀਂ ਲੈ ਕੇ ਵੀ ਤੁਰਤ ਪੈਰ ਦੇ ਤੁਹਾਡੇ ਤਾਂ ਦੋ ਤਿੰਨ ਸੂਟ ਇੱਥੇ ਵੀ ਪਏ ਆ, ਡੰਗ ਲੈ ਜਾਊਗਾ।
ਤੇ ਤੇਰੇ ਕਿਹੜਾ ਭਾਬੀ ਹੈ ਨੀ ਗੇ ਉੱਥੇ?
ਉੱਥੇ ਨਹੀਂ ਰੱਖ ਕੇ ਆਈ ਮੈਂ ਐਤਕੀ, ਉਹ ਦੇ ਤੇ ਮੰਮੀ ਨੇ ਕਿਸੇ ਨੂੰ, ਜ਼ਿਆਦੇ ਪੁਰਾਣੇ ਹੋ ਗਏ ਸੀ।
ਤੂੰ ਉੱਥੇ ਉਹਦੀ ਭਰਜਾਈ ਦੇ ਪਾ ਲੈਂਦੀ, ਉਹਦੇ ਪਾ ਲੈਂਦੀ ਸੂਟ।
ਚੱਲ ਕੋਈ ਨੀ, ਰੱਬਾ ਰੱਖ ਲਏ ਤਾਂ ਹੁਣ ਕਿਹੜਾ ਤੂੰ ਕੱਢਣ ਲੱਗੀ ਆ।
ਚੱਲ ਕੋਈ
ਠੀਕ ਆ,
ਦੋ ਤਿੰਨ ਤਾਂ ਸੂਟ ਆ, ਉਹ ਤੋਂ ਰਵੀ ਹਜੇ ਨਹੀਂ ਆਇਆ।
ਚੱਲ
ਲੈ ਹੁਣ
ਕੋਈ ਨੀ ਕੋਈ ਨੀ। ਹੋ ਆ ਗਿਆ ਮੈਨੂੰ ਲੱਗਦਾ ਵੀਰਾ, ਹੋ ਆ ਗਿਆ।
ਹੋਰ ਸੰਦੀਪ ਭਾਈ?
ਸਤਿ ਸ਼੍ਰੀ ਅਕਾਲ ਵੀਰੇ।
ਚੱਲ ਹੋਰ ਕਦੋਂ ਆਏ ਸੀਗੇ?
ਆ ਹੁਣੀ ਆਈ ਆ ਬਸ। ਹੋਰ ਠੀਕ ਆ?
ਪਾਣੀ ਲਿਆ ਕੇ ਦੇਵਾਂ?
ਉਹ ਪਾਣੀ ਤਾਂ ਸਾਡੇ ਇੰਨੇ ਫੋਨ ਕਰੀ ਇਹਨੂੰ ਕੀ ਹੋ ਗਿਆ?
ਮੈਨੂੰ ਛੱਡ ਕੇ ਆਉਣਾ, ਤੁਹਾਨੂੰ ਦੱਸਿਆ ਤਾਂ ਸੀ।
ਕਿੱਥੇ?
ਉਹ ਤਾਂ ਇਹਦੀ ਤੁਹਾਡੀ ਮੰਮੀ ਢਿੱਲੀ ਐ ਤੇ ਕਹਿੰਦੀ ਮੈਂ ਜਾਣਾ ਹੈ ਤੇ
ਮੰਮੀ ਤੁਹਾਨੂੰ ਕਿਹਾ ਤਾਂ ਸੀ ਫੋਨ ਤੇ ਵੀ ਮੰਮੀ ਢਿੱਲੀ ਹੈਗੀ, ਮੈਂ ਜਾਣਾ, ਮੈਂ ਦੀਪ ਨੂੰ ਵੀ ਫੋਨ ਕਰਿਆ।
ਨਹੀਂ ਜੀ, ਮੰਮੀ ਢਿੱਲੀ ਆ, ਕੁੜੀ ਨੂੰ ਕਿਉਂ ਸੱਦ ਲੈ ਇੱਥੇ?
ਫਿਰ ਮੰਮੀ ਕੋਲੇ ਕੌਣ ਰਹੂਗਾ? ਮੈਂ ਦੋ ਤਿੰਨ ਦਿਨ ਤਾਂ ਲਾਉਂਗੀ।
ਇਹਦਾ ਨਾ ਦੀਪ, ਮੈਨੂੰ ਇਹਦਾ ਹਿਸਾਬ ਨਹੀਂ ਆਇਆ, ਸਾਰੇ ਘਰ ਦਾ ਦਿਮਾਗ ਖਰਾਬ ਕਰ ਦਿੰਦੀ ਆ।
ਲੈ
ਹੋਰ ਬਾਈ ਮੈਨੂੰ ਸਵੇਰ ਦੀ ਲੱਗੀ
ਮੰਮੀ ਨੂੰ
ਨਾ ਨਾ ਮੈਨੂੰ
ਆ,
ਦੱਸਿਆ, ਮੰਮੀ ਕਹਿੰਦੀ ਕਿਉਂ ਸੱਦੀ ਆ?
ਕੰਮ ਕਰਨ ਦਿੱਤਾ।
ਮੈਂ ਤਾਂ ਤੁਹਾਡੇ ਸੁੱਖ ਦੀ ਮਾਰੀ ਨਹੀਂ ਸੱਦਿਆ ਗਿਆ ਵੀ ਟਾਈਮ ਤੇ ਰੋਟੀ ਤਾਂ ਪਕਾ ਦੇਣਗੇ, ਚੱਲ ਬਾਕੀ ਤਾਂ ਮੈਂ ਆ ਕੇ ਕਰ ਲੂੰਗੀ। ਮੈਂ ਤੁਹਾਡਾ ਹੀ ਫਾਇਦਾ ਸੋਚਿਆ ਹੈਗਾ।
ਓਏ ਕੰਮ ਲਈਏ, ਫਾਇਦਾ ਤਾਂ ਸੋਚ ਲਿਆ ਤੂੰ, ਉਹ ਕੁੜੀ ਦਾ ਵੀ ਦੇਖ, ਉਹ ਜਵਾਕ ਛੱਡ ਕੇ ਆਈ ਹੈਗੀ, ਉਹਨੂੰ ਕਿਉਂ ਬਾਣੀ ਪਾ ਰੱਖਿਆ ਹੈਗਾ?
ਫੇਰ ਕੀ ਹੁਣ ਮੈਂ ਵੀ ਛੱਡ ਕੇ ਜਾਊਂਗੀ, ਫਿਰ ਐਂ ਕੀ ਹੁੰਦਾ ਹੈ? ਉਹ ਤਾਂ ਚਲੋ ਹੁਣ ਕਿਤੇ
ਮੈਨੂੰ ਤਾਂ ਐਟ ਟਾਈਮ ਕਹਿਤਾ, ਕਹਿੰਦੀ ਆ ਜਾ ਛੇਤੀ। ਮੈਂ ਕਿਹਾ ਪਤਾ ਨਹੀਂ ਕਿਹੋ ਜਿਹਾ ਕਿਹੜਾ ਕੰਮ ਆ।
ਉਹ ਚੱਲ ਲਿਆ ਬੈਗ ਚੱਕ ਲਿਆ ਯਾਰ, ਚੱਲ ਲਿਆ ਚੱਕ ਆ।
ਚੱਲ ਕੋਈ ਨੀ ਪੁੱਤ, ਛੱਡਿਆ ਤੂੰ
ਜਾਂ ਛੱਡਿਆ ਕੋਈ ਨੀ,
ਤੁਸੀਂ ਤਾਂ ਰੌਲਾ ਪਾਉਣ ਲੱਗ ਗਏ ਬਾਹਰ।
ਛੱਡ ਛੱਡਿਆ ਚੱਲ ਬਸ।
ਕਰ ਲਾਂਗੇ ਅਸੀਂ ਕੰਮ, ਜਾਂ ਛੱਡਿਆ।
ਚੱਲ ਕੋਈ ਨੀ ਦੀਪ, ਹੋਰ ਬੱਚੇ ਠੀਕ ਸੀਗੇ?
ਹਾਂ
ਠੀਕ ਹੈ ਬਾਈ, ਤੁਸੀਂ ਦੱਸੋ।
ਚਲੋ ਹਾਂ
ਚੱਲ ਇਹਨੂੰ ਮੈਂ ਛੱਡਿਆ, ਮੈਂ ਆਉਣਾ
ਚੱਲ ਛੱਡਿਓ ਛੱਡਿਓ, ਕੋਈ ਨੀ,
ਚੱਲ ਬਸ ਬੱਸ ਚੜਾਇਓ।
ਚੱਲ ਆ ਕਰਾ ਜਾ।
ਜਾਓ।
ਚਲੋ ਠੀਕ ਹੈ ਮੰਮੀ।
ਚੰਗਾ ਚੰਗਾ ਚੰਗਾ।
ਚੱਲ ਠੀਕ ਹੈ।
ਚੰਗਾ।
ਹੁਣ ਮੂੰਹ ਆਉਣ ਲੱਗ ਗਿਆ। ਚੱਲ ਆ।
ਮੈਂ ਹੁਣ ਬਾਅਦ ਕੋਲ ਹੋਰ ਨੀ ਕਰਦੀ।
ਦੇਖ ਲਾ, ਨਾਲੇ ਕਰਦੇ ਆ ਹਨਾ, ਤੇ ਨਾਲੇ ਦੇਖ ਭੱਜ ਭੱਜ ਕੇ ਪੈਂਦੇ ਆ।
ਹਾਂ ਹੋ
ਚੱਲ ਕੋਈ ਗੱਲ ਨੀ, ਮੇਰੀ ਵੀ ਇੱਕੋ ਹੀ ਭਰਜਾਈ ਆ ਹਨਾ, ਮੈਂ ਇਸੇ ਨੂੰ ਹੀ ਕਹਿਣਾ, ਇਸੇ ਨਾਲ ਦੁੱਖ ਸੁੱਖ ਕਰਨੇ ਆ ਸਾਰੇ ਹਨਾ।
ਹੂੰ ਹਾਂ ਫਿਰ ਨੋਹਾਂ ਤਾਂ ਨੋਹਾਂ ਹੀ ਹੁੰਦੀਆਂ ਹੈਂ, ਪੁੱਤ ਪੁੱਤ ਹੀ ਹੁੰਦੇ ਆ।
ਚਲੋ ਕੋਈ ਗੱਲ ਨੀ, ਹਾਂ ਕੋਈ ਗੱਲ ਨੀ, ਵੀਰਾ ਵੀ ਬਹੁਤ ਕਰਦਾ।
ਫਿਰ ਇਹਨਾਂ ਨੂੰ ਹਾਂ ਫਿਰ ਇਹਨਾਂ ਨੂੰ ਲਾਡ ਵੀ ਲਡਾਉਣੇ ਪੈਂਦੇ ਆ ਤੇ ਫਿਰ ਇਹਨਾਂ ਨੂੰ ਗਰਮੀ ਵੀ ਵਿਖਾਉਣੀ ਪੈਂਦੀ ਹੈ, ਸਾਰਾ ਕੁਛ ਕਰਨਾ ਪੈਂਦਾ।
ਹਾਂ ਹਾਂ ਸਹੀ ਗੱਲ ਆ, ਸਾਰਾ ਕੁਛ ਕਰਨਾ ਪੈਂਦਾ। ਨਹੀਂ ਉਂਝ ਤਾਂ ਸਿਆਣੀ ਹੈਗੀ, ਹਰੇਕ ਗੱਲ ਮੰਨਦੀ ਆ ਆਪਣੀ।
ਹਾਂ ਨਹੀਂ ਐਂ ਤਾਂ ਸਿਆਣੀ ਐ, ਐਂ ਤਾਂ ਸਿਆਣੀ ਹੈਗੀ।
ਹਾਂ ਹਾਂ, ਵੀਰਾ ਵੀ ਬਹੁਤ ਸਿਆਣਾ ਵੀ।
ਹਾਂ ਹਾਂ
ਚਲੋ ਬਾਕੀ ਨਾ ਜਦੋਂ ਕਹਿੰਦੇ ਹੁੰਦੇ ਨਾ ਪੁੱਤ ਵਿਆਹਿਆ ਤੇ ਗਿਆ, ਐ ਨੀ ਵੀ ਹਰ ਇੱਕ ਗੱਲ 'ਚ ਆਪਣਾ ਦੁੱਖ ਸੁੱਖ ਦਾ ਸਾਥ ਦਿੰਦਾ ਗਾ, ਹਨਾ।
ਹਾਂ ਹਾਂ ਦਿੰਦਾ ਦਿੰਦਾ ਹੈ।
ਹਾਂ, ਚਲ ਉਹ ਵੀ ਨੀ ਆਪਣੇ ਤੋਂ ਬਾਹਰ ਹੈਗੀ।
ਹਾਂ ਹਾਂ, ਦਿੰਦਾ ਸਾਥ।
ਆਪਾਂ ਕਹਿੰਦੇ ਆ ਵੀ
ਬਾਕੀ ਬਾਕੀ ਮੈਂ ਢਿੱਲੀ ਮਿੱਸੀ ਰਹਿੰਦੀ ਹਾਂ, ਮੇਰਾ ਵੀ ਵਧੀਆ ਐ ਪਤਾ ਸਤਾ ਵਧੀਆ ਆਪਦਾ ਐ ਦਵਾਈ ਬੂਟੀ ਵਧੀਆ ਦਵਾਉਂਦੇ ਆ, ਕੋਈ ਇਹ ਜਿਹੀ ਗੱਲ ਨਹੀਂ, ਵਧੀਆ।
ਮੈਂ ਤਾਂ ਕਹਿੰਦੀ ਆ ਜਿਹੋ ਜਿਹੀ ਆਪਣੀ ਆਈ ਹੈ ਨਾ, ਤੇ ਰੱਬ ਸਾਰਿਆਂ ਦੇ ਘਰੇ ਇਹੋ ਜਿਹੀ ਨੂੰਹ ਭੇਜੇ।
ਹਾਂ
ਮੰਮੀ ਤੂੰ ਵੀ ਨਾ ਐਵੇਂ ਕਰਦੀ ਰਿਹਾ ਕਰ, ਭਾਬੀ ਬਹੁਤ ਕੰਮ ਕਰਦੀ ਹੈ, ਬਹੁਤ ਜ਼ਿਆਦੇ, ਐਵੇਂ ਲੜੀ ਜਾਇਆ ਕਰੋ, ਠੀਕ ਆ ਨਾ? ਨਾਲੇ ਆਪਣਾ ਗੁੱਸਾ ਮਸਾਲਾ ਸਾਰਾ ਝੱਲਦੀ ਆ ਉਹ, ਨਾ ਵੀਰਾ ਦੇਖ ਲੈ ਕਿੰਨਾ ਕਰਦਾ ਆਪਣਾ।
ਹਾਂ। ਉਹ ਤਾਂ ਆਪਸ ਵਿੱਚ ਬਸ ਤੂੰ ਮੈਂ ਮੈਂ ਕਰੀ ਜਾਂਦੇ ਰਹਿੰਦੇ ਐ। ਹੁਣ ਤਾਂ ਵੈਸੇ ਹੁਣ ਤਾਂ ਵੈਸੇ ਵਧੀਆ ਠੀਕ ਐ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਠੀਕ ਹੈ ਹੁਣ ਤਾਂ ਸਿਆਣੀ ਐ।
ਚਲੋ ਕੋਈ ਨੀ, ਉਹ ਉਹਨਾਂ ਦੋਨਾਂ ਜੀਆਂ ਦੀ ਗੱਲ ਹੈ। ਚਲੋ ਕੋਈ ਗੱਲ ਨੀ, ਜਾ ਆਉਂਦੇ ਦੋ ਦਿਨ, ਦੋ ਦਿਨ ਚੱਲ ਮੈਂ ਲਾ ਜੂੰਗੀ ਖਿੱਚ ਧੂ ਕੇ, ਇਹ ਤੋਂ ਬਾਅਦ ਮੈਂ ਵੀ ਜਾ ਵੜੂੰਗੀ, ਆਪਦਾ ਘਰੋਂ ਸਾਂਭ ਲੂਗੀ ਆ ਕੇ।
ਹਾਂ ਹਾਂ ਹੋਰ ਹੁਣ ਦੋ ਦਿਨ ਦੋ ਦਿਨ ਤੈਨੂੰ ਰਹਿਣਾ ਪਊ, ਦੋ ਦਿਨ ਉਹ ਗਈ ਐ ਹੈਂ, ਬਾਕੀ ਤੂੰ ਵੀ ਆਪਦੇ ਬੱਚੇ ਛੱਡੇ ਐ ਹੈਂ, ਤੇ ਫਿਰ ਤੈਨੂੰ ਪਤਾ ਹੀ ਹੈ ਫਿਰ ਮ, ਭਰਜਾਈ ਦਾ ਕਹਿਣਾ ਵੀ ਨਹੀਂ ਸੁੱਟਿਆ ਗਿਆ ਹੈਂ।
ਹੂੰ ਹੂੰ ਚਲੋ ਕੋਈ ਗੱਲ ਨੀ, ਤੇ ਮੈਂ ਕਰਦੀ ਕੰਮ, ਤੂੰ ਬਹਿ ਜਾ ਆਰਾਮ ਕਰ ਲੈ ਚੰਗਾ, ਮੈਂ ਸਬਜ਼ੀ ਸੁਬਜ਼ੀ ਬਣਾ ਲਾਂ, ਠੀਕ ਹੈ?
ਚੰਗਾ ਪੁੱਤ, ਬਣਾ ਲਾ।
ਹਾਂ, ਬਹਿ ਜਾ। ਲੈ ਸਬਜ਼ੀ ਨੂੰ ਤਾਂ ਲਾਤਾ ਤੜਕਾ, ਹੁਣ ਨਾ ਭਾਬੀ ਨੂੰ ਫੋਨ ਲਾ ਕੇ ਪੁੱਛਾਂ ਵੀ ਪਹੁੰਚ ਗਈ ਕਿ ਨਹੀਂ। ਹੈਲੋ, ਹਾਂ ਭਾਬੀ ਕਿਵੇਂ ਆ? ਠੀਕ ਆ? ਹੋਰ ਮੰਮੀ ਕਿਵੇਂ ਤੁਹਾਡੀ? ਚਲ ਚੰਗੀ ਗੱਲ ਆ ਵੀ ਠੀਕ ਆ। ਟਾਈਮ ਨਾਲ ਪਹੁੰਚ ਗਏ ਸੀ? ਠੀਕ ਆ। ਹਾਂ ਇਹ ਤਾਂ ਹੈਗੇ ਭਾਬੀ, ਪੇਕੇ ਨਾ ਮਾਵਾਂ ਨਾਲ ਹੀ ਹੁੰਦੇ ਆ, ਗੱਲ ਸਹੀ ਹੈਗੀ। ਹਾਂ ਮਾਂ ਪਿਓ ਸਹੀ ਹੈ ਤਾਂ ਸਭ ਕੁਛ ਹੀ ਆ, ਮਗਰੋਂ ਕੌਣ ਭੈਣ ਭਰਾ ਪੁੱਛਦਾ ਕਿਸੇ ਨੂੰ। ਹਾਂ ਚਲ ਕੋਈ ਨਾ, ਟੈਨਸ਼ਨ ਨਾ ਲਈ ਤੂੰ ਘਰ ਦੀ, ਚੰਗਾ। ਹਾਂ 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 ਠੀਕ ਆ, ਕੋਈ ਗੱਲ ਨੀ। ਹਾਂ ਬਸ ਕੁਛ ਨੀ, ਸਬਜ਼ੀ ਬਣਾ ਕੇ ਹਟੀ ਆ ਮੈਂ ਤੜਕਾ ਲਾ ਕੇ। ਬਸ ਠੀਕ ਆ, ਕੋਈ ਗੱਲ ਨੀ, ਧਿਆਨ ਰੱਖਿਓ ਤੁਸੀਂ ਮਾਸੀ ਦਾ। ਠੀਕ ਆ, ਚੱਲ ਠੀਕ ਆ ਭਾਬੀ, ਮੈਂ ਹੋਰ ਕਰ ਲਾਂ ਕੰਮ ਕੋਈ, ਹਨਾ, ਤੁਸੀਂ ਜਾਓ ਕਰੋ ਕੰਮ ਕੁੰਮ। ਠੀਕ ਆ, ਚੱਲ ਠੀਕ ਆ ਭਾਬੀ, ਠੀਕ। ਚਲੋ ਸ਼ੁਕਰ ਆ। ਠੀਕ ਆ, ਮੈਂ ਹੋਰ ਕਰਾਂ ਕੋਈ ਕੰਮ, ਸਬਜ਼ੀ ਤੋਂ ਤੜਕਾ ਲਾਤਾ।